ਜਿਹੜੇ ਮੇਰੇ ਬੱਬਰ ਸ਼ੇਰ ਸ਼ਿਵ ਸੈਨਿਕ ਸ਼ੇਰ ਨਾਲ ਪਿਆਰ ਕਰਦੇ ਐ, ਕਿਉਂਕਿ ਹਰ ਸ਼ਿਵ ਸੈਨਿਕ ਨਾਲ ਬੱਬਰ ਸ਼ੇਰ ਅਮਿਤ ਅਰੋੜਾ, ਸ਼ੇਰ ਅਮਿਤ ਅਰੋੜਾ ਪਿਆਰ ਕਰਦਾ ਹੈ। ਇਸ ਲਈ ਆਪਣੀ ਪਾਰਟੀ ਦਾ ਨਾਮ ਰੱਖਿਆ ਸ਼ਿਵ ਸੈਨਾ ਲਾਇਨ। ਔਰ ਇਹ ਦੋਸਤੋ, ਸ਼ਿਵ ਸੈਨਾ ਲਾਇਨ ਨੂੰ ਤੁਸੀਂ ਇੰਨਾ ਪਿਆਰ ਦਿੱਤਾ, ਇਹ ਪਿਆਰ ਦੇਖੋ ਦੋਸਤੋ, ਅੱਜ ਪੂਰੇ ਭਾਰਤ ਵਰਸ਼ ਇੰਡੀਆ ਦੇ ਵਿੱਚ ਔਰ ਬਾਹਰ ਵਿਦੇਸ਼ਾਂ ਦੇ ਵਿੱਚ ਜਿਹੜੇ ਮੇਰੇ ਹਿੰਦੂਤਵ ਨਾਲ ਪਿਆਰ ਕਰਦੇ ਐ, ਸਾਰੇ ਦੇਖੋ ਸ਼ਿਵ ਸੈਨਾ ਲਾਇਨ ਨੂੰ ਕਿੰਨਾ ਪਿਆਰ ਦੇ ਰਹੇ ਐ। ਦੋਸਤੋ, ਅੱਜ ਬਿੰਨੀ ਜੀ ਨੇ ਚਰਚਾ ਲਈ ਕਿਹਾ ਕਿ ਚਰਚਾ ਕਰੀਏ, ਪ੍ਰਧਾਨ ਜੀ ਨੂੰ ਮਿਲ ਕੇ ਆਈਏ, ਲਾਇਨ ਨੂੰ ਮਿਲ ਕੇ ਆਈਏ। ਲਾਇਨ ਲਾਇਨ ਕੌਣ, ਇਹ ਤੁਸੀਂ ਲਿਖਣਾ ਵਿੱਚ। ਸਿਰਫ ਇੱਕ ਹੀ ਨਾਮ ਜਿਹੜਾ ਪੰਜਾਬ 'ਚ ਗੂੰਜਦਾ ਹੈ, ਇੱਕ ਹੀ ਨਾਮ ਜਿਹੜਾ ਹਿੰਦੁਸਤਾਨ 'ਚ ਗੂੰਜਦਾ ਹੈ। ਔਰ ਬੰਟੀ ਨੇ ਕਿਹਾ ਕਿ ਇੱਕ ਚਰਚਾ ਪੰਜਾਬ 'ਚ ਕਰੀਏ ਜਿਹਦੇ ਵਿੱਚ ਆਪਾਂ ਸਾਰੇ ਸ਼ਿਵ ਸੈਨਿਕਾਂ ਨੂੰ ਮਿਲਣ ਦਾ ਪ੍ਰੋਗਰਾਮ ਬਣਾਈਏ। ਮਤਲਬ ਦੇਖੋ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਬਿੰਨੀ ਜੀ ਨੇ ਪ੍ਰੋਗਰਾਮ ਬਣਾਇਆ, ਬੰਟੀ ਜੀ ਨੇ ਪ੍ਰੋਗਰਾਮ ਬਣਾਇਆ। ਕੀ ਕਹਿੰਦੇ, ਸ਼ੇਰ ਜੀ ਅਲੱਗ-ਅਲੱਗ ਜ਼ਿਲ੍ਹਿਆਂ 'ਚ ਚੱਲੀਏ, ਆਪਣੇ ਸ਼ਿਵ ਸੈਨਿਕਾਂ ਨੂੰ ਮਿਲੀਏ ਤਾਂ ਕਿ ਉਹਨਾਂ ਦਾ ਹੌਸਲਾ ਵਧੇ, ਹੌਸਲਾ ਵਧੇ ਕਿ ਸਾਡੇ ਕੋਲੋਂ ਸਾਡੇ ਸ਼ੇਰ ਸਾਹਿਬ ਮਿਲਣ ਆਉਂਦੇ ਆ। ਇਸ ਲਈ ਅੱਜ ਚਰਚਾ ਕੀਤੀ, ਚਰਚਾ ਦੇ ਵਿੱਚ ਅਸੀਂ ਇਹ ਫੈਸਲਾ ਲਿੱਤਾ ਕਿ ਆਪਣੇ ਹਿੰਦੂ ਭਰਾਵਾਂ ਦੀ ਬਾਹਾਂ ਨਾਲ ਬਾਹਾਂ ਬੰਨ੍ਹ ਕੇ ਅਸੀਂ ਖੜੇ ਹੋਵਾਂਗੇ, ਆਪਣੇ ਸ਼ਿਵ ਸੈਨਿਕਾਂ ਲਈ ਅਸੀਂ ਦੁੱਖ ਸੁੱਖ ਦੇ ਵਿੱਚ ਖੜੇ ਹੋਵਾਂਗੇ। ਬਹੁਤ ਜਲਦ ਪਟਿਆਲਾ ਦੇ ਵਿੱਚ, ਖੰਨਾ ਦੇ ਵਿੱਚ, ਮੋਹਾਲੀ ਦੇ ਵਿੱਚ, ਜੰਮੂ ਕਸ਼ਮੀਰ, ਅਲੱਗ-ਅਲੱਗ ਜ਼ਿਲ੍ਹੇ ਜਿੰਨੇ ਵੀ ਹੈਗੇ ਨੇ, ਅਲੱਗ-ਅਲੱਗ ਰਾਜ ਜਿੰਨੇ ਵੀ ਹੈਗੇ ਐ, ਪ੍ਰੋਗਰਾਮ ਅਸੀਂ ਸੈੱਟ ਕਰ ਲਿਆ ਕਿ हिंदुत्व की आवाज अब पूरे भारतवर्ष में घूमेगी। पंजाब में हर जिले में हिंदुत्व का झंडा बिल्कुल लेके ये शिवसेना लाइन चलेगी, क्योंकि शिवसेना लाइन का एक ही मकसद है, हिंदुत्व की आवाज को बुलंद करना। हिंदू
ਜੈਕਾਰਾ ਵੀਰ ਬਜਰੰਗੇ।
हर हर महादेव। हिंदुत्व की आवाज को बुलंद करना, और ये आवाज तभी बुलंद हो सकती है जब पंजाब के हिंदू, हम सब हिंदू एक हो जाएंगे। अब एक होंगे तो सेफ होंगे। इसलिए पंजाब में अब हर जिले में हिंदुत्व की आवाज बुलंद करने के लिए शेर अमित अरोड़ा आपके पास आ रहा है। जो जो इस हिंदू को, जो जो इस शेर को अपने पास बुलाना चाहता है, मेरे दो बब्बर शेर भाई हैं, इनसे कांटेक्ट करें। ये अपना फोन नंबर बीच में देंगे। एक जलंधर से है, एक पठानकोट से है, क्योंकि शेर के साथ बब्बर शेर की टीम चलती है और बब्बर शेर एक ही बहुत होता है। और मेरे साथ तो हजारों लाखों शिव सैनिक हैं, मुझे किसी चीज की कमी नहीं है, क्योंकि मैं हिंदू हूं। गर्व से कहो हम हिंदू हैं, एक ही नारा लगाएंगे पंजाब में, क्योंकि मैं हिंदूवादी हूं, मैं हिंदू हूं, हिंदू, हिंदुत्व की आवाज पूरी बुलंद।
ਭਾਰਤ ਮਾਤਾ ਕੀ।
जय।
हिंदुत्व की आवाज पूरे पंजाब में अब बुलंद की जाएगी। सभी मेरे हिंदू भाइयों को मिलने के लिए ये शेर पंजाब में निकलेगा। जो जो इस शेर से मिलना चाहता है, सबसे पहले प्रोग्राम दिया जाएगा पठानकोट से, फिर उसके बाद जलंधर से, अमृतसर से, अभी बठिंडा में प्रोग्राम किया गया, अलग अलग शहरों में, पटियाला में, संगरूर में, खन्ना में, राजपुरा में, मोहाली में, चंडीगढ़ में, क्योंकि शिव सैनिक करते हैं शेर से प्यार और शेर करता है शिव सैनिकों से प्यार। जो जो प्यार करता है दोस्तों, आ जाओ, एक होकर हम एक ही आवाज बने, अपने हिंदुत्व की आवाज, अपने हिंदुओं की ताकत की आवाज दिखा दे कि हिंदुओं में भी ताकत है। हम हिंदू हैं, हम हिंदू हैं, इसलिए एक ही नारा लगाएंगे कि हिंदू के घर में पैदा हुए हैं और गर्व से कहो हम हिंदू हैं। यही नारा लेकर चलेंगे पंजाब में, क्योंकि हमें गर्व होना चाहिए, गर्व। दोस्तों, अब बिन्नी वर्मा जी दो शब्द आपके सामने।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ। ਅੱਜ ਮੇਰੇ ਨਾਲ ਸੁਨੀਲ ਕੁਮਾਰ ਬੰਟੀ ਜੀ, ਜੋ ਜਲੰਧਰ ਤੋਂ, ਉਹ ਲੁਧਿਆਣਾ ਸ਼੍ਰੀ ਅਮਿਤ ਅਰੋੜਾ ਜੀ ਦੇ ਨਿਵਾਸ ਸਥਾਨ ਦੇ ਵਿੱਚ ਪਹੁੰਚੇ ਸੀ ਔਰ ਬੜੀ ਵਿਚਾਰ ਵਿਮਰਸ਼ ਕੀਤੇ ਗਏ ਆ ਪਾਰਟੀ ਨੂੰ ਲੈ ਕੇ, ਕਿਉਂਕਿ ਜਿੱਥੇ ਜਿੱਥੇ ਪਾਰਟੀ ਦੇ ਨਾਲ ਕਈ ਭਰਾ ਜੁੜੇ ਆ, ਉਹਨਾਂ ਦਾ ਹੌਸਲਾ ਅਫਜ਼ਾਈ ਕਰਨ ਲਈ ਸ਼ਿਵ ਸੈਨਾ ਲਾਈਨ ਹਰ ਸਮੇਂ ਮੌਜੂਦ ਹੈ ਔਰ ਮੋਢੇ ਨਾਲ ਮੋਢਾ ਮਿਲਾ ਕੇ ਉਹਨਾਂ ਸ਼ਿਵ ਸੈਨਿਕਾਂ ਦੇ ਨਾਲ ਖੜੀ ਹੋਏਗੀ। ਔਰ ਜਿੱਥੇ ਜਿੱਥੇ ਸ਼ਿਵ ਸੈਨਾ ਲਾਈਨ ਦੇ ਪਦਾਧਿਕਾਰੀ ਨਹੀਂ ਹੈਗੇ, ਉੱਥੇ ਆਪਾਂ ਜਾ ਕੇ ਨਵੇਂ ਚਿਹਰੇ ਲਾਂਚ ਕਰਾਂਗੇ ਔਰ ਉਹਨਾਂ ਨੂੰ ਪਾਰਟੀ 'ਚ ਲਿਆਵਾਂਗੇ, ਕਿਉਂਕਿ ਅਮਿਤ ਅਰੋੜਾ ਜੀ ਦੀ ਸ਼ਿਵ ਸੈਨਾ ਲਾਈਨ ਇੱਕ ਮਾਲਾ ਹੈ ਔਰ ਉਸ ਮਾਲਾ ਦੇ ਵਿੱਚ ਕੀਮਤੀ ਹੀਰੇ ਪਰੋਏ ਜਾ ਰਹੇ ਹੈ ਔਰ ਜਲਦ ਤੋਂ ਜਲਦ ਪਾਰਟੀ ਦਾ ਵਿਸਤਾਰ ਕੀਤਾ ਜਾਏਗਾ ਔਰ ਪਾਰਟੀ ਦੀਆਂ ਗਤੀਵਿਧੀਆਂ ਨੂੰ ਹੋਰ ਮਜ਼ਬੂਤ ਕਰਦੇ ਹੋਏ ਸ਼ਿਵ ਸੈਨਾ ਦਾ ਲਾਈਨ ਦਾ ਝੰਡਾ ਹਰ ਘਰ ਤੱਕ ਪਹੁੰਚਾਇਆ ਜਾਏਗਾ। ਇਸ ਕਰਕੇ ਦੋਸਤੋ, ਮੈਂ ਦੱਸ ਦਵਾਂ ਕਿ ਸ਼ਿਵ ਸੈਨਾ ਸ਼ਿਵ ਸੈਨਾ ਲਾਈਨ ਇੱਕ ਐਸੀ ਪਾਰਟੀ ਹੈ ਜੋ ਹਰ ਧਰਮ ਦਾ ਸਤਿਕਾਰ ਕਰਦੀ ਹੈ, ਹਰ ਧਰਮ ਨੂੰ ਮੰਨਦੀ ਹੈ, ਪਰ ਆਪਣੇ ਹਿੰਦੂ ਤੱਤਵ ਨੂੰ ਮਜ਼ਬੂਤ ਕਰਨ ਲਈ ਅਸੀਂ ਹਰ ਇੱਕ ਪ੍ਰਯਾਸ ਕਰਾਂਗੇ। ਕਿਤੇ ਨਾ ਕਿਤੇ ਇਹ ਮਹਿਸੂਸ ਹੋ ਰਿਹਾ ਹੈ ਕਿ ਹਿੰਦੂ ਨੂੰ ਨੀਚਾ ਦਿਖਾਇਆ ਜਾ ਰਿਹਾ ਹੈ, ਉੱਥੇ ਆਪਾਂ ਹਿੰਦੂ ਤੱਤਵ ਨੂੰ ਨੀਚਾ ਨਹੀਂ ਹੋਣ ਦੇਵਾਂਗੇ। ਹਰ ਪ੍ਰਯਾਸ ਕਰਾਂਗੇ ਪੰਜਾਬ ਦੇ ਵਿੱਚ ਹਿੰਦੂ ਤੱਤਵ ਦਾ ਝੰਡਾ ਬੁਲੰਦ ਕਰਨ ਲਈ। ਬਾਕੀ ਮੇਰੇ ਸ਼ਬਦ ਮੇਰਾ ਭਰਾ ਸੁਨੀਲ ਕੁਮਾਰ ਬੰਟੀ ਜੀ ਕਹਿਣਗੇ।
ਜੈ ਸ਼੍ਰੀ ਰਾਮ ਜੀ। ਬਿਲਕੁਲ, ਅੱਜ ਅਸੀਂ ਆਏ ਸੀ ਪ੍ਰਧਾਨ ਜੀ ਕੋਲ, ਸਾਡੇ ਕੌਮੀ ਪ੍ਰਧਾਨ ਸ਼੍ਰੀ ਅਮਿਤ ਅਰੋੜਾ ਜੀ, ਜੋ ਇੱਕ ਆਤੰਕਵਾਦ ਪੀੜਿਤ ਹੈ। ਉਹਨਾਂ ਨੇ ਇੱਕ ਜਿਹੜੀ ਅੱਜ ਚਰਚਾ ਕੀਤੀ ਗਈ ਕਿ ਜਿਸ ਤਰ੍ਹਾਂ ਸਾਡੇ ਪੰਜਾਬ ਦੇ ਵਿੱਚ ਹਿੰਦੂਆਂ ਦੀ ਟਾਰਗੇਟ ਕਿਲਿੰਗ ਕੀਤੀ ਗਈ ਹੈ, ਪੰਜਾਬ ਦੇ ਵਿੱਚ ਸ਼ਰੇਆਮ ਹਿੰਦੂਆਂ ਨੂੰ ਗੋਲੀਆਂ ਮਾਰੀਆਂ ਗਈਆਂ, ਉਸ ਵਿਸ਼ੇ 'ਤੇ ਚਰਚਾ ਕੀਤੀ ਕਿ ਸ਼ਿਵ ਸੈਨਾ ਦੀ ਜਿਹੜੀ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਔਰ ਸ਼ਿਵ ਸੈਨਾ ਦੇ ਨਾਲ ਜਿਹੜੇ ਸ਼ਿਵ ਸੈਨਾ ਨੇਤਾਵਾਂ ਤੇ ਨਜਾਇਜ਼ ਪਰਚੇ ਦਿੱਤੇ ਜਾ ਰਹੇ ਹੈ, ਉਸ ਵਿਸ਼ੇ 'ਤੇ ਚਰਚਾ ਕੀਤੀ ਹੈ। ਔਰ ਬਹੁਤ ਜਲਦ ਸਾਡੇ ਕੌਮੀ ਪ੍ਰਧਾਨ ਬਹੁਤ ਜਲਦ ਇੱਕ ਵਿਚਾਰ ਕਰ ਰਹੇ ਆ ਭਗਵੰਤ ਮਾਨ ਜੀ ਨੂੰ ਮਿਲਣ ਦਾ ਵੀ। ਔਰ ਕਿਉਂਕਿ ਪ੍ਰਧਾਨ ਜੀ ਨੇ ਭਗਵੰਤ ਮਾਨ ਜੀ ਨੂੰ ਡਾਇਮੰਡ ਸੀਐਮ ਕਹਿੰਦੇ ਆ ਸਾਡੇ ਪ੍ਰਧਾਨ ਜੀ, ਕਿਉਂਕਿ ਜਿਹੜੇ ਉਹਨਾਂ ਦੇ ਕੰਮ ਹੈ ਉਹ ਡਾਇਮੰਡ ਵਰਗੇ ਆ। ਔਰ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਪੰਜਾਬ 'ਚ ਆਤੰਕਵਾਦ ਨੂੰ ਨਕੇਲ ਪਾ ਰਹੇ, ਗੈਂਗਸਟਰਵਾਦ ਨੂੰ ਨਕੇਲ ਪਾ ਰਹੇ ਆ ਔਰ ਚਿੱਟੇਬਾਜ਼ ਨੂੰ ਨਕੇਲ ਪਾ ਰਹੇ ਆ। ਔਰ ਜਿਹੜਾ ਭਗਵੰਤ ਮਾਨ ਜੀ ਮੁੱਖ ਮੰਤਰੀ ਨੂੰ ਮਿਲਣ ਦਾ ਕਾਰਨ ਹੈ, ਪ੍ਰਧਾਨ ਜੀ ਨੇ ਦੱਸਿਆ, ਆਪਣੇ ਹਿੰਦੂ ਤੱਤਵ ਦੀ ਜਿਹੜੀ ਮੁੱਖ ਮੰਗਾਂ ਆ ਉਹਨਾਂ ਦੇ ਅੱਗੇ ਅਸੀਂ ਰੱਖਾਂਗੇ ਔਰ ਹਿੰਦੂ ਤੱਤਵ ਨੂੰ ਪੰਜਾਬ 'ਚ ਮਜ਼ਬੂਤ ਕਰਨ ਦਾ ਪ੍ਰਯਾਸ ਕਰਾਂਗੇ।
आओ एक आवाज बने। एक आवाज किसकी? हिंदुत्व की। और वो हिंदुत्व की आवाज सबसे पहले विन्नी कुमार अपना फोन नंबर, जो कि हिंदुत्व की आवाज से जुड़ने के लिए इनका फोन नंबर ले लो, शिवसेना लोआइन से जुड़ने के लिए। विन्नी वर्मा जी पठानकोट से, इनका विन्नी वर्मा नंबर।
ਦੋਸਤੋ, ਜਿੰਨੇ ਵੀ ਸ਼ਿਵ ਸੈਨਾ ਲਾਈਨ ਦੇ ਨਾਲ ਸ਼ੇਰਾਂ ਦੀ ਪਾਰਟੀ ਦੇ ਵਿੱਚ ਜੁੜਨਾ ਤੇ ਉਹ ਮੇਰਾ ਨੰਬਰ ਨੋਟ ਕਰ ਲੈਣਾ, ਅਠੱਤਰ ਇੱਕ ਅਠਤਾਲੀ ਸਤਾਰਾਂ ਅੱਠ ਤੇਤੀ, ਤੇ ਆਪਣਾ ਫੋਨ ਮਾਰ ਕੇ ਜਿਹੜਾ ਵੀ ਆਪਣੇ ਆਪਣੇ ਹਲਕੇ 'ਚ ਜੁੜਨਾ ਚਾਹੁੰਦਾ, ਉਹ ਮੰਨ ਲਓ ਇੱਕ ਵਧੀਆ ਰਾਸ਼ਟਰੀ ਪ੍ਰਧਾਨ ਨਾਲ ਜੁੜ ਰਿਹਾ, ਜਿਹੜਾ ਹਰ ਦੇ ਦੁੱਖ ਸੁੱਖ ਦੇ ਵਿੱਚ ਸੰਮਿਲਿਤ ਹੋਣ ਵਾਲਾ ਰਾਸ਼ਟਰੀ ਅਧਿਅਕਸ਼ ਸਾਡੇ ਅਮਿਤ ਅਰੋੜਾ ਜੀ। ਔਰ ਉਹਨਾਂ ਨੂੰ ਮੈਂ ਬਚਨ ਦਿੰਦਾ ਕਿ ਵਧੀਆ ਤਰੀਕੇ ਸਮਾਜ ਦੇ ਵਿੱਚ ਕੰਮ ਕਰੋ, ਤੁਹਾਡੇ ਲਈ ਅਸੀਂ ਚੌਵੀ ਘੰਟੇ ਹਾਜ਼ਰ ਹਾਂ। ਇਸ ਕਰਕੇ ਅਠੱਤਰ ਇੱਕ ਅਠਤਾਲੀ ਸਤਾਰਾਂ ਅੱਠ ਤੇਤੀ ਮੇਰਾ ਨੰਬਰ ਹੈ, ਜਦ ਮਰਜ਼ੀ ਕਾਲ ਕਰੋ ਔਰ ਸ਼ਿਵ ਸੈਨਾ ਲਾਈਨ ਦੇ ਨਾਲ ਜੁੜੋ।
ਬੰਟੀ ਜੀ ਜਲੰਧਰ ਤੋਂ।
ਜੈ ਸ਼੍ਰੀ ਰਾਮ ਜੀ। ਮੇਰਾ ਨੰਬਰ ਹੈਗਾ ਪਚਾਸੀ ਪੰਜ ਨੱਬੇ ਤਰਤਾਲੀ ਨੌ ਤੇਈ। ਸ਼ਿਵ ਸੈਨਾ ਲਾਈਨ ਦੇ ਵਿੱਚ ਬਿਲਕੁਲ, ਕਿਉਂਕਿ ਇਹ ਪਾਰਟੀ ਨਹੀਂ ਸਾਡੇ ਪ੍ਰਧਾਨ ਜੀ ਨੇ ਬਣਾਈ, ਇਹ ਪਰਿਵਾਰ ਬਣਾਇਆ। ਜਦੋਂ ਇਸ ਪਰਿਵਾਰ ਦੇ ਵਿੱਚ ਜਿਹੜਾ ਆ ਜਾਂਦਾ ਵਾ, ਉਹਦਾ ਬਿਲਕੁਲ ਉਹਦਾ ਮਾਨ ਸਤਿਕਾਰ ਪੂਰਾ ਪਰਿਵਾਰ ਵਾਂਗੂ ਉਹਨੂੰ ਦਿੱਤਾ ਜਾਂਦਾ। ਔਰ ਦੂਜੀ ਗੱਲ ਰਹੀ, ਸਾਡੇ ਪ੍ਰਧਾਨ ਜੀ ਇਹ ਨਹੀਂ ਦੇਖਦੇ ਕਿ ਸ਼ਿਵ ਸੈਨਾ ਲਾਈਨ ਦੇ ਵਿੱਚ ਸ਼ਾਮਲ ਹੋ ਗਏ ਤੇ ਤਾਂ ਹੀ ਉਹਨਾਂ ਦੇ ਮਗਰ ਖੜੇ ਹੋਣਗੇ। ਪ੍ਰਧਾਨ ਜੀ ਦਾ ਇੱਕੋ ਮੋਟਿਵ ਹੈ ਕਿ ਜੇ ਕਿਸੇ ਹਿੰਦੂ ਤੇ ਹਿੰਦੂ ਪਰਿਵਾਰ ਤੇ ਕੋਈ ਅਤਿਆਚਾਰ ਹੋ ਰਿਹਾ, ਉਹਦੇ ਲਈ ਸ਼ਿਵ ਸੈਨਾ ਲਾਈਨ ਪਹਿਲ ਦੇ ਆਧਾਰ ਤੇ ਖੜੀ ਹੈ। ਔਰ ਦੁਬਾਰਾ ਇੱਕ ਵਾਰੀ ਨੰਬਰ ਰਿਪੀਟ ਕਰਾ ਦਿੰਦਾ, ਪਚਾਸੀ ਪੰਜ ਨੱਬੇ ਤਰਤਾਲੀ ਨੌ ਤੇਈ। ਜਿਹੜੇ ਵੀ ਸ਼ਿਵ ਸੈਨਾ ਲਾਈਨ ਨਾਲ ਜੁੜਨਾ ਚਾਹੁੰਦੇ ਹੋ, ਸਾਡੇ ਨਾਲ ਸੰਪਰਕ।